ਚਾਚਾ ਜੀ ਲੰਗਰ ਪਾ ਬੈਠੇ ਨੇ। ਇਹ ਸਾਡਾ ਮੁੰਡਾ ਦੂਜੀ ਵਾਰੀ ਸੱਟ ਕੱਢਣ ਲੱਗਾ। ਸਾਡੀ ਚਾਚੀ ਦਾ ਅੱਜ ਬਰਥਡੇ ਹੈ। happy birthday ਚਾਚੀ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ। ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਆਪ ਸਭ ਨੂੰ happy parkash puraw। ਤੇ ਅਸੀਂ ਆਏ ਹਾਂ ਜੀ ਅੱਜ ਗੁਰਦੁਆਰੇ ਮੱਥਾ ਟੇਕਣ ਵਾਸਤੇ। ਤੇ ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਹਾਂ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਅੰਦਰ।
ਰਾਖੀਆਂ ਤੇ ਤੁਹਾਨੂੰ ਬਚਾ ਨਹੀਂ ਜਾਵੇਗਾ। ਇਹਦਾ ਮਤਲਬ ਤੇਰੀ ਜ਼ਿੰਮੇਵਾਰੀ ਹੈ ਤੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਹੋਕਾ ਜ਼ਰੂਰ ਦੇਈ ਜਾ ਰਹੇ ਹਾਂ ਮੰਨਣੀ, ਤੇ ਕੇਵਲ ਅਸੀਂ ਬਾਹਰੀ ਵਿਖਾਵੇ ਤੇ ਨਿਰਭਰ ਰਹਿ ਗਏ। ਗੁਰੂ ਕਿਰਪਾ ਕਰੇ ਸਾਡੇ ਮਨਾਂ ਅੰਦਰ ਬਾਣੀ ਦਾ ਵਾਸਾ ਹੋਵੇ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ। ਆਓ ਜਿਹੜਾ ਹੁਕਮਨਾਮਾ ਸ੍ਰੀ ਦਰਬਾਰ ਸਾਹਿਬ ਆਇਆ, ਉਹ ਸਾਰੇ ਕਿਰਪਾ ਕਰਿਓ ਵੀ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਨੂਰ ਇੱਥੇ ਮਸਤੀਆਂ ਕਰਦਾ ਪਿਆ। ਨੂਰ, sit down.
ਸੰਤਾਂ ਕੇ ਕਾਰਜ ਆਪ ਖਲੋਇਆ।
A few minutes later.
ਇੱਧਰ ਚਾਚਾ ਜੀ ਲੰਗਰ ਪਾ ਬੈਠੇ ਨੇ ਹੈਂ, ਤੇ ਸਾਡਾ ਮੁੰਡਾ ਦੂਜੀ ਵਾਰੀ ਸੱਟ ਕੱਢਣ ਲੱਗਾ। ਤੇ ਮੈਂ ਲੰਗਰ ਪਹਿਲਾਂ ਹੀ ਛਕ ਲਿਆ ਹੋਇਆ ਸੀ ਤੇ ਹੁਣ ਚਾਚਾ ਜੀ ਲੰਗਰ ਛਕਣ ਲੱਗੇ ਨੇ ਤੇ ਹਰਮਨ ਪਕੌੜੇ ਖਾਣ ਲੱਗਾ। ਤੇ ਮੈਂ ਆਪਾਂ ਦੋਨੇ ਕੰਮ ਪਹਿਲਾਂ ਹੀ ਕਰ ਲਏ ਨੇ। ਤੇ ਆਪਾਂ ਜਲੇਬੀਆਂ ਲੈ ਲਈਆਂ ਨੇ ਤੇ ਇੱਧਰ ਹਣੀ ਤੇ ਜਿੰਦਰ ਸੇਵਾ ਕਰਦੇ ਪਏ ਨੇ ਭਾਂਡਿਆਂ ਦੀ। ਕਰੋ ਕਿ ਖੜ ਕੇ ਗਏ ਹੋ?
ਇਹ ਜਲੇਬੀਆਂ ਲਈਆਂ। ਹਾਂਜੀ।
ਤੂੰ ਖਾਂਦੇ ਵੀ ਹੋਰ ਇਹ ਕਈ ਲਫਾਫਾ ਆ।
ਆਹੋ, ਖਾਣ ਵਾਸਤੇ ਹੈ। ਆ ਨਹੀਂ, ਜਲੇਬੀਆਂ ਚ ਇਹ ਖਾਣ ਵਾਸਤੇ ਹੈ। ਇਹ ਆਪਣੇ ਕੋਲ ਰੱਖ ਲਓ। ਸਤਿ ਸ਼੍ਰੀ ਅਕਾਲ ਜੀ, happy birthday.
A few minutes later.
ਤੇ ਹਾਂਜੀ ਦੋਸਤੋ, ਮੱਥਾ ਟੇਕ ਕੇ ਬਾਹਰ ਆ ਚੁੱਕੇ ਆ ਤੇ ਹੁਣ ਆਪਾਂ ਬਾਈਕ ਚੱਕਦੇ ਆ ਆਪਣੀ ਤੇ ਚੱਲਦੇ ਆ ਘਰੇ। ਤੇ ਇੱਥੇ ਸਾਡੇ ਸਾਬੀ ਭਾਜੀ ਬੈਠੇ ਨੇ ਤੇ ਇਹਨਾਂ ਦੀ ਇੱਥੇ ਗਰੋਸਰੀ ਸ਼ੋਪ ਲਾਉਂਦੇ ਨੇ ਇੱਥੇ ਐਵਰੀ ਸੈਚਰਡੇ ਜਾਂ ਜਿੱਦਣ ਵੀ ਕੋਈ ਪ੍ਰੋਗਰਾਮ ਹੋਵੇ, ਸਾਰੀ ਇੰਡੀਅਨ ਗਰੋਸਰੀ ਮਿਲਦੀ ਹੈ, ਮਿਠਾਈ ਹੈ। ਤੇ ਤੁਸੀਂ ਦੇਖਿਆ ਹੋਣਾ ਆਪਾਂ ਕਈ ਵਾਰ ਇਹਨਾਂ ਦੀ ਦੁਕਾਨ ਤੇ ਜਾਂਦੇ ਵੀ ਆ।
A few minutes later.
ਹਾਂਜੀ ਦੋਸਤੋ, ਗੁਰਦੁਆਰੇ ਆ ਗਏ ਮੱਥਾ ਟੇਕ ਕੇ ਤੇ ਹੁਣ ਆਏ ਆ ਇੱਧਰ ਅਮਨ ਹੋਣਾ ਵੱਲ ਤੇ ਅੱਜ ਚਾਚੀ ਦਾ ਬਰਥਡੇ ਹੈ, ਚਾਚੀ ਨੂੰ ਵਿਸ਼ ਕਰਨ ਆਏ ਆ। ਤੂੰ ਕਦੋਂ ਆਇਆ ਹੈ? ਇਹ ਗੁਰਦੁਆਰਾ ਦਾ ਘਰੇ ਹੀ ਗੁਰਦੁਆਰਾ ਦਿਲ ਚ ਹੋਣਾ ਚਾਹੀਦਾ। ਸਾਡੀ ਚਾਚੀ ਦਾ ਅੱਜ ਬਰਥਡੇ ਹੈ, happy birthday ਚਾਚੀ। ਹਾਂ, ਇਹ ਮੇਰਾ ਚਾਚਾ, ਸਤਿ ਸ਼੍ਰੀ ਅਕਾਲ ਚਾਚੀ। ਦੋਸਤੋ, ਇਹ ਆ ਗਿਆ ਜੀ ਕੇਕ ਤੇ ਨਾਲ ਹੈਗਾ ਕੋਕ। ਇਹ ਗੁੜੀਆ, ਇਹ ਉਹ ਤਾਂ ਨਹੀਂ ਹੈਗਾ, ਮਹਿੰਗਾ ਤਾਂ ਨਹੀਂ ਹੈਗਾ? ਨਹੀਂ ਕਰਨਾ ਹੈਗਾ, ਵਧੀਆ।
A few minutes later.
ਤੇ ਹਾਂਜੀ ਦੋਸਤੋ, ਚਾਚਾ ਜੀ ਵੱਲੋਂ ਆ ਗਏ ਆ ਚਾਚੀ ਨੂੰ ਬਰਥਡੇ ਵਿਸ਼ ਕਰਕੇ ਤੇ ਹੁਣ ਮੈਂ ਇਸ ਵਲੌਗ ਨੂੰ ਐਂਡ ਕਰਨ ਲੱਗਾ ਵਾਂ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.